ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਜਿਹੜੀ ਵੀਡੀਓ ਮੈਂ ਚਲਾਉਣ ਲੱਗਿਆ ਨਾ ਜੀ, ਇਹ ਸਾਰੇ ਪੂਰੀ ਵੀਡੀਓ ਵੇਖਿਓ। ਇੱਕ ਜਿਹੜਾ ਮੁੰਡਾ ਮੋਗੇ ਤੋਂ jantamoga, ਆਪਾਂ ਸਬੂਤਾਂ ਸਮੇਤ ਉਹਦਾ ਖੁਲਾਸਾ ਕਰਨਾ ਹੈ ਕਿ ਦੇਖੋ ਬੰਦੇ ਨੇ ਕਿੱਡਾ ਵੱਡਾ ਝੂਠ ਬੋਲਿਆ। ਮੈਂ ਅੱਗੇ ਸਾਰੀਆਂ ਵੀਡੀਓ ਦੇ ਪ੍ਰੂਫ ਰੱਖੂੰਗਾ, ਅੱਗੇ ਸਾਰੀ ਵੀਡੀਓ ਜੇ ਪੂਰੀ ਦੇਖੋਗੇ ਤਾਂ ਤੁਹਾਨੂੰ ਸਮਝ ਲੱਗੂਗੀ ਵੀਡੀਓ ਦੀ। ਤੇ ਸ਼ਹੀਦੀ ਦਿਹਾੜਿਆਂ ਦੇ ਨਾਮ 'ਤੇ ਉਹ ਬੰਦਾ ਕਿੱਡਾ ਵੱਡਾ ਝੂਠ ਬੋਲ ਰਿਹਾ, ਉਹ ਬੰਦਾ ਵਿਦ ਸਬੂਤ ਵੀਡੀਓ ਦੇ ਵਿੱਚ। ਐ ਪੂਰੀ ਵੀਡੀਓ ਵੇਖਿਓ, ਫਿਰ ਤੁਹਾਨੂੰ ਸਮਝ ਲੱਗੂਗੀ ਕਿ ਇਹ ਲੋਕ ਵਿਊਆਂ ਪਿੱਛੇ ਕਿੰਨੇ ਗਿਰੇ ਹੋਏ ਨੇ, ਇਹ ਕਿੱਥੇ ਤੱਕ ਗਿਰਦੇ ਨੇ ਲੋਕ। ਇਹ ਪੂਰੀ ਵੀਡੀਓ ਦੇਖਿਓ ਅੱਗੇ। ਸਾਰੇ ਭਰਾਵਾਂ ਨਾਲ ਆਪਾਂ ਇੱਕ ਬੰਦੇ ਦਾ ਨਾ ਖੁਲਾਸਾ ਕਰਨਾ ਹੈ। ਖੁਲਾਸਾ ਵੀ ਕਾਹਦਾ, ਮਤਲਬ ਕਿ ਤੁਹਾਨੂੰ ਦੱਸਣਾ ਹੈ ਕਿ ਲੋਕ ਅੱਜ ਕੱਲ੍ਹ ਪੈਸੇ ਪਿੱਛੇ ਕੀ ਕੁਝ ਕਰਦੇ ਆ। ਮੈਂ ਤੁਹਾਨੂੰ ਵੀਡੀਓ ਵੀ ਦਿਖਾਉਂਦਾ ਵਾਂ ਅਤੇ ਤੁਸੀਂ ਆਪ ਦੇਖ ਲਿਓ ਸਾਰੇ। ਅਤੇ ਜਿਹਨੂੰ ਕਹਿੰਦੇ ਨੇ ਨਾ ਮਤਲਬ ਕਿ ਬੇੜਾ ਗਰਕ ਹੋਇਆ ਵਾ, ਉਹ ਬੇੜਾ ਗਰਕ ਹੋਣ ਵਾਲੀ ਮਤਲਬ ਕਿ ਲੋਕਾਂ ਦੇ ਨਾ ਪੈਸੇ ਨੇ ਜ਼ਮੀਰ ਖਤਮ ਕਰਤੇ ਲੋਕਾਂ ਨੇ ਪੈਸੇ ਕਰਕੇ। ਮੈਂ ਤੁਹਾਨੂੰ ਦੱਸਦਾ, ਸ਼ਾਇਦ ਤੁਸੀਂ ਦੇਖਿਆ ਵੀ ਹੋਣਾ YouTube 'ਤੇ ਇੱਕ ਮੁੰਡਾ jantamoga, ਜਿਹੜਾ ਮਤਲਬ ਕਿ ਉਹ ਇੱਕ ਬਾਪੂ ਨਾਲ ਵੀਡੀਓ ਜਿਹੀਆਂ ਬਹੁਤ ਬਣਾਉਂਦਾ ਹੈ ਨਾ, ਜਿਹਦੇ ਵਿੱਚ ਗਾਲਾਂ ਬਹੁਤ ਜ਼ਿਆਦਾ ਗੰਦੀਆਂ ਕੱਢਦਾ ਬਾਪੂ। ਉਹ ਸਾਰਾ ਮਤਲਬ ਕਿ ਇਹਨਾਂ ਨੇ ਜਾਣ ਬੁੱਝ ਕੇ ਪਹਿਲਾਂ ਹੀ ਕੀਤਾ ਹੁੰਦਾ। ਆਪਾਂ ਜਦੋਂ ਨਾ ਥੋੜ੍ਹਾ ਜਿਹਾ ਖੁਲਾਸਾ ਕਰਨਾ ਅਤੇ ਕਿਵੇਂ ਮਤਲਬ ਕਿ ਲੋਕ ਇਹ, ਮੈਂ ਉਹਦੀ ID ਦਿਖਾ ਦਿੰਦਾ ਤੁਹਾਨੂੰ, ਆਹ ਦੇਖੋ ਕਿਵੇਂ ਲੋਕ ਅੱਜ ਕੱਲ੍ਹ ਜਿਵੇਂ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਸਿੰਪਥੀ ਲੈਂਦੇ ਆ ਇਸ ਚੀਜ਼ ਦੀ ਵੀ। ਕਿੰਨੀ ਮਤਲਬ ਕਿ ਇਹਨਾਂ ਦੀ ਮਾਨਸਿਕਤਾ ਗਿਰ ਚੁੱਕੀ ਹੈ ਇਹਨਾਂ ਲੋਕਾਂ ਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਆਹ ਮੁੰਡਾ ਆਹ ਦੇਖ ਲਓ, ਆਹ jantamoga ਹੈ ਨਾ ਜਿਹੜਾ, ਮੈਂ ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਇਹਨੇ ਨਾ 3-4 ਦਿਨ ਹੋ ਗਏ ਨੇ, ਇਹਨੇ ਸ਼ੋਰਟ ਪਾਇਆ ਸੀ। ਇਹ ਇਹਦਾ ਲਾਸਟ ਸ਼ੋਰਟ ਦੇਖੋ ਇਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣੋ।
ਤੇ ਬਈ ਸ਼ਹੀਦੀ ਦਿਹਾੜੇ ਚੱਲ ਪਏ ਤੇ ਹੁਣ ਸਾਡੀਆਂ ਵੀਡੀਓ ਬੰਦ ਹੋਣਗੀਆਂ ਬਈ। ਸ਼ਹੀਦੀ ਦਿਹਾੜੇ ਤੇ ਅਸੀਂ ਕੋਈ ਵੀਡੀਓ ਨਹੀਂ ਪਾਉਣੀ ਬਈ, ਤੇ ਆਪਦਾ ਮਰਿਆਦਾ 'ਚ ਰਵਾਂਗੇ ਬਈ। ਤੇ ਸਾਰਿਆਂ ਨੂੰ
ਠੀਕ ਹੈ, ਬਹੁਤ ਵਧੀਆ ਗੱਲ, ਆਪਾਂ ਨੂੰ ਵੀ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਚਲੋ ਮਰਿਆਦਾ ਦੇ ਵਿੱਚ ਰਹਿਣਾ ਬੰਦੇ ਨੇ ਵਧੀਆ ਡਿਸੀਜਨ ਲਿਆ ਹੈ ਨਾ। ਅਤੇ ਅੱਗੇ ਦੀ ਹੁਣ ਕਰਤੂਤ ਦੇਖਿਓ ਤੁਸੀਂ, ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ, ਇੱਕ ਮਿੰਟ, ਆਹ ਦੇਖੋ 4 ਦਿਨ 3 ਦਿਨ, ਮਤਲਬ ਕਿ ਇਹ 3-4 ਦਿਨ ਪਹਿਲਾਂ ਵੀਡੀਓ ਪਾਈ ਹੈ ਇਸ ਬੰਦੇ ਨੇ ਕਿ ਸ਼ਹੀਦੀ ਦਿਹਾੜੇ ਚੱਲਦੇ ਆ। ਤੁਸੀਂ ਸੁਣ ਹੀ ਲਿਆ ਹੋਣਾ ਕਿ ਮਤਲਬ ਕਿ ਮੈਂ ਸ਼ਹੀਦੀ ਦਿਹਾੜੇ 'ਤੇ ਕੋਈ ਵੀਡੀਓ ਨਹੀਂ ਪਾਵਾਂਗਾ ਹੈ ਨਾ। ਅਤੇ ਇੱਕ ਮਿੰਟ, ਆਹ ਦੇਖੋ, ਇੱਕ ਡੇ ਅੱਜ ਤੇ ਮੈਂ ਉਂਗਲ ਕਰ ਰਿਹਾ, ਇੱਕ ਡੇ ਅੱਜ ਫੇਰ ਇਹਨੇ ਬੰਦੇ ਨੇ, ਕੱਲ੍ਹ ਫੇਰ ਇਹਨੇ ਵੀਡੀਓ ਪਾਤੀ ਆ, ਦੇਖੋ।
ਤੇ ਕਿੰਨੇ ਕੁ ਜੋਗਾ ਹੈਗਾ? ਠੀਕ ਹੈ ਜੀ।
ਲਓ,
ਇਹਨੂੰ ਆਪਾਂ ਜਿਤਾਉਣਾ, ਆਪਣਾ ਦੀ ਕੁਛ ਹੋ ਜੇ, ਆਪਾਂ ਭਲਾ ਦੀ।
ਹੁਣ ਇਹਨੂੰ ਬੰਦਾ ਪੁੱਛੇ ਕਿ ਭਾਈ ਤੇਰੇ ਸ਼ਹੀਦੀ ਦਿਹਾੜਿਆਂ ਦਾ ਦੁੱਖ ਤੈਨੂੰ ਹੁਣ ਮਤਲਬ ਕਿ ਕਿੱਥੇ ਗਿਆ? ਮਤਲਬ ਕਿ ਇਹਨਾਂ ਲੋਕਾਂ ਨੇ ਨਾ ਪੈਸੇ ਨੂੰ ਇੱਕ ਮੁੱਖ ਬਣਾਇਆ ਹੋਇਆ ਕਿ ਬਸ ਪੈਸਾ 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 ਆਹੀ ਹੈ, ਹੋਰ ਕੀ ਇਹਨਾਂ ਦੇ ਪੱਲੇ। ਆ ਮੈਂ ਦਿਖਾ ਵੀ ਦਿੰਦਾ ਬਾਪੂ ਇਹ ਵੀਡੀਓ ਕਿਹੋ ਜਿਹੀਆਂ ਸ਼ੇਅਰ ਕਰਦੇ ਨੇ।
ਸਰਪੰਚਾ ਠੀਕ ਆ।
ਤੇਰੀ ਮਾਂ ਦੀ ਪੁੱਤੀ ਨੂੰ।
ਆ ਸੁਣ ਲਈ ਤੁਸੀਂ ਕਿਹੋ ਜਿਹੀ ਸ਼ਬਦਾਵਲੀ। ਇਹ ਬਾਪੂ ਨੂੰ ਪਹਿਲਾਂ ਨਾ ਇਹ ਦੱਸਦੇ ਨੇ ਸਾਰਾ ਕੁਝ, ਤੂੰ ਐਵੇਂ ਬੋਲਣਾ, ਤੂੰ ਐਵੇਂ ਬੋਲਣਾ ਹੈ। ਅਤੇ ਬਾਕੀ ਇੱਕ ਦੋ ਮੈਂ ਦੇਖਿਆ ਇਹ ਬਾਪੂ ਗਾਲਾਂ ਨਹੀਂ ਕੱਢਦਾ ਹੈਗਾ। ਇੱਕ ਦੋ ਵੀਡੀਓ ਇਹਨਾਂ ਨੇ ਨਾ ਬਣਾਈਆਂ ਨੇ, ਲੋਕਾਂ ਨੂੰ ਸੇਧ ਦੇਣ ਵਾਸਤੇ ਬਣਾਈਆਂ ਸੀ, ਉਹਦੇ ਵਿੱਚ ਬਾਪੂ ਨੇ ਬਿਲਕੁਲ ਨਹੀਂ ਗਾਲ ਕੱਢੀ ਹੈਗੀ। ਇਹ ਸਿਰਫ ਇੱਕ ਨਹੀਂ, ਇਹ ਪੰਜ ਸੱਤ ਜਣੇ ਨੇ ਹੁਣ ਜਿਹੜੇ ਮਤਲਬ ਕਿ ਇਹ ਚੀਜ਼ਾਂ ਲੈ ਕੇ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਲੈ ਕੇ ਆਉਂਦੇ ਨੇ ਕਿ ਗਾਲਾਂ ਨਹੀਂ ਕੱਢਣੀਆਂ ਜੀ, ਮਤਲਬ ਕਿ ਗਾਲਾਂ ਕੱਢ ਕੇ ਮਸ਼ਹੂਰ ਹੋਣਾ, ਆਪਣਾ ਕੈਮਰਾ ਚੋਰੀ ਹੋਣ ਕਰ ਲੈਣਗੇ। ਪਤਾ ਸਾਰਿਆਂ ਨੂੰ ਹੁੰਦਾ, ਆਪਣੇ ਦਾਦੇ ਨੂੰ ਜਾਂ ਪਿਓ ਦਾਦੇ ਨੂੰ ਸਮਝਾ ਦਿੰਦੇ ਆ ਕਿ ਮੈਂ ਤੇਰੇ ਨਾਲ ਐਵੇਂ ਗੱਲ ਕਰੂੰਗਾ, ਤੂੰ ਐਵੇਂ ਗਾਲਾਂ ਕੱਢਣੀਆਂ ਨੇ, ਅਤੇ ਉਹ ਕੈਮਰਾ ਔਨ ਹੁੰਦਾ। ਅਤੇ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਚੰਗੀ ਚੀਜ਼ ਨੂੰ ਘੱਟ ਦੇਖਦੇ ਆ ਅਤੇ ਗਾਲਾਂ ਨੂੰ ਜ਼ਿਆਦਾ ਸੁਣਦੇ ਨੇ, ਅਤੇ ਉਹ ਕੰਮ ਇਹਨਾਂ ਨੇ ਕੀਤਾ ਆ। ਜਿਵੇਂ ਹੁਣ ਦੱਸਿਆ ਹੀ ਆ ਮੈਂ ਤੁਹਾਨੂੰ, ਆ ਬੰਦੇ ਨੇ ਕਿੱਡੀ ਤਕੜੀ ਕਰਤੂਤ ਕੀਤੀ ਹੈ ਕਿ ਆ ਮੈਂ ਦੁਬਾਰੇ ਦਿਖਾ ਦਿੰਦਾ ਵਾਂ। ਆਹ ਦੇਖੋ, ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਈ ਸ਼ਹੀਦੀ ਦਿਹਾੜੇ ਚੱਲ ਪਏ ਤੇ ਹੁਣ ਸਾਡੀਆਂ ਵੀਡੀਓ ਬੰਦ ਹੋਣਗੀਆਂ ਬਈ।
ਅੱਛਾ ਜੀ, ਠੀਕ ਹੈ ਜੀ, ਬੰਦ ਹੋਣੀਆਂ, ਬਹੁਤ ਖੁਸ਼ੀ ਦੀ ਗੱਲ ਹੈ ਜੇ ਬੰਦ ਹੋਣਗੀਆਂ। 4 ਦਿਨ ਪਹਿਲਾਂ ਵੀਡੀਓ ਪਾ ਕੇ ਅਤੇ ਆਹ ਦੇਖ ਲਓ ਤੁਸੀਂ,
ਤੇ ਕਿੰਨੇ ਕੁ ਜੋਗਾ ਹੈਗਾ?
ਆਹ ਦੇਖ ਲਓ ਇੱਕ ਡੇ ਅਤੇ ਹੁਣ ਫੇਰ।
ਇਹਨੂੰ ਆਪਾਂ ਜਿਤਾਉਣਾ, ਆਪਣਾ ਦੀ ਕੁਛ ਹੋ ਜੇ, ਆਪਾਂ ਭਲਾ ਦੀ ਵੱਡੇ ਜਾਈਏ, ਕੁਛ ਹੋ ਜੇ, ਇਹਨੂੰ ਜਿਤਾਉਣਾ।
ਜਿਤਾਵਾਂਗੇ।
ਮੈਂ ਕੀ।
ਹੁਣ ਸ਼ਹੀਦੀ ਦਿਹਾੜੇ ਕਿੱਥੇ ਗਏ ਭਾਈ ਤੇਰੇ ਭਾਈ jantamoga? ਸਪੈਸ਼ਲ ਵੀਡੀਓ ਪਾਈ ਹੈ ਤੂੰ ਸ਼ੋਰਟ ਪਾਇਆ ਕਿ ਮੇਰੀਆਂ ਵੀਡੀਓ ਨਹੀਂ ਆਉਣਗੀਆਂ ਜੀ। ਇਹਦੇ ਵਿੱਚ ਇਹਨੇ ਬੜਾ ਤਕੜਾ ਗਿਆਨ ਦਿੱਤਾ ਵੀਡੀਓ ਦੇ ਵਿੱਚ ਕਿ ਹੁਣ ਆ ਦੇਖੋ ਉੱਪਰ ਸਿਰ ਵੀ ਢਕੇ ਹੋਏ ਨੇ, ਸਿਰ ਵੀ ਢਕੇ ਹੋਏ ਨੇ ਸਾਰਿਆਂ ਨੇ। ਬਸ ਔਖਾ ਹੀ ਹੈ, ਪੈਸੇ ਪਿੱਛੇ ਪਤਾ ਨਹੀਂ ਕੀ ਕੁਛ ਕਰਦੀ ਹੈ ਦੁਨੀਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹਨੇ ਨਹੀਂ ਦੇਖੀ ਉਹ ਦੁਬਾਰੇ ਵੀਡੀਓ ਦੇਖ ਲਿਓ ਤੁਸੀਂ ਇੱਕ ਵਾਰ ਪੂਰੀ, ਕਿ ਆਹ ਲੋਕੀ ਅੱਜ ਕੱਲ੍ਹ ਪੈਸੇ ਪਿੱਛੇ ਕੀ ਕੁਛ ਕਰਦੇ ਆ, ਉਹ ਵੀ ਸ਼ਹੀਦੀ ਦਿਹਾੜਿਆਂ ਦਾ ਨਾਮ ਲੈ ਕੇ। ਔਖਾ ਬੁਰਾ ਹਾਲ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।